ਸਤਿਕਾਰ ਹੈ, ਇਹ ਪੂਰੇ ਪੰਜਾਬ ਦੇ ਵਿੱਚ ਕਹਿੰਦੇ ਸਤਿਕਾਰ ਹਾਸਲ ਕਰ ਰਿਹਾ ਹੈ ਇਹ ਨੌਜਵਾਨ। ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵੀ ਛੋਟਾ ਹੁੰਦਾ ਖੇਡਿਆ ਹੋਣਾ। ਆਹ ਸਰੀਰ ਵੇਖਿਓ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸੇ ਲੰਘਣ ਚਰਚੇ ਹੋਣ ਤੂਫਾਨਾਂ ਦੇ, ਜਿਹੜੇ ਪਾਸੇ ਲੰਘਣ। ਜੇ ਸਰੀਰ ਵਧੀਆ ਲੱਗਿਆ, ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ। ਇਹ ਬਸੰਤ ਸਿੰਘ ਰੰਧਾਵਾ ਹੈ, ਇਹ ਰੂਪ ਸਿੰਘ ਰੰਧਾਵੇ ਦਾ ਵੀਰ ਹੈ, ਇਹ ਕਹਿੰਦੇ ਰਾਣੇ ਬੰਝ ਦਾ ਪੁੱਤਰ ਆ। ਇਸ ਨਗਰ ਦੇ ਵਿੱਚ ਇਸ ਨੌਜਵਾਨ ਦੇ ਨਾਨਕੇ ਹੈ। ਸਰੀਰ ਦਾ ਕੱਲਾ ਕੱਲਾ ਮਸਲ ਗਵਾਹੀ ਭਰਦਾ ਹੈ ਵੀ ਸੋਹਣਾ ਸਰੀਰ ਬਣਾਇਆ ਸਾਡੇ ਭਰਾ ਨੇ। ਮਾਣ ਹੈ ਮੇਰੇ ਮਿੱਤਰੋ, ਆ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸੇ ਲੰਘਣ ਚਰਚੇ ਹੋਣ ਤੂਫਾਨਾਂ ਦੇ, ਜਿਹੜੇ ਪਾਸੇ ਲੰਘਣ ਚਰਚੇ ਹੋਣ ਤੂਫਾਨਾਂ ਦੇ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਬਖਸ਼ੇ, ਜੇ ਸਰੀਰ ਵਧੀਆ ਲੱਗਿਆ, ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਤਾੜੀਆਂ ਫੇਰ ਤੋਂ ਮਾਰ ਦਿਓ।
ਬਹੁਤ ਬਹੁਤ ਮੁਬਾਰਕਬਾਦ ਹੈ ਰਾਣਾ ਜੀ, ਇਹ ਮਾਣ ਆ, ਇਹ ਮਾਣ ਆ, ਇਹ ਮਾਣ ਆ, ਇਹ ਸਤਿਕਾਰ ਆ।
ਇਹ ਨਾਨਕਿਆਂ ਦੇ ਪਿੰਡ ਆਇਆ ਹੋਇਆ।
ਲੈ ਵੀ ਬਸੰਤ, ਜਿਉਂਦਾ ਵਸਦਾ ਰਹਿ ਸੋਹਣਿਆ, ਜਿਉਂਦਾ ਵਸਦਾ ਰਹਿ। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਬੜਾ ਚੋਟੀ ਦਾ ਮੈਚ, ਬੌਲੀਆਂ ਵਾਲਾ ਮੱਤਾ।